ਹਾਂਜੀ ਬਾਈ, ਕੱਢ ਲਏ ਆਪਣੇ ਅੱਜ ਖੇਤਾਂ ਕੰਨੀ ਲੈ ਕੇ ਆਏ ਤੇ ਵੱਟੋ ਬੱਟੀ ਲੈ ਆਂਦੇ ਅਸੀਂ ਅੱਜ। ਸਿਆਦਾ ਅਤੇ ਸਹਿਬਾ ਇੱਕ ਹੋਰ ਚੀਜ਼ ਲੈ ਕੇ ਆਂਦੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਪੰਚ ਸਾਹਿਬ?
ਅੱਜ ਬਈ ਲੈ ਆਂਦਾ ਹੀਰਾ, ਸਹਿਬਾ, ਸਿਆਦਾ।
ਹਾਂਜੀ, ਅੱਗੇ ਵੀ ਤਾਂ ਲੈ ਕੇ ਜਾਂਦੇ ਹੀ ਆ ਖੇਤਾਂ ਵਾ ਉਧਰ ਵੀ ਤਾਂ, ਅੱਗੇ ਵੀ ਤਾਂ ਖੇਤਾਂ 'ਚ, ਅੱਗੇ ਹੋਰ ਦੇ ਖੇਤ ਨਹੀਂ, ਅੱਜ ਆਪਣੇ 'ਚ ਲਿਆਏ ਹੋਏ ਆਏ ਗਏ।
ਹਾਂ, ਖੇਤਾਂ ਵਾ। ਹਾਂ, ਖੇਤਾਂ ਵਾ ਜਾਲੀ ਹੈ। ਹਾਂ, ਅੱਜ ਆਪਣੇ ਚ
ਕਿੱਧਰ ਆ?
ਉਹ ਬਈ ਹੀਰਾ ਕੱਢਿਆ ਹੋਇਆ ਅੱਜ।
ਹੈਲੋ,
ਖੜ ਹਟ। ਇਹ ਬਈ ਸ਼ਰਾਰਤੀ ਹੁੰਦਾ ਜਾਂਦਾ, ਸ਼ਰਾਰਤੀ ਹੁੰਦਾ ਜਾਂਦਾ
ਮੈਂ ਤਾਂ ਊਂ ਕਰਿਆ ਤਾ। ਠੀਕ ਆ, ਚੱਲ
ਸ਼ਾਇਦ। ਆ ਤਾਂ ਲੱਗਾ ਖੇਤੀ ਵੀ ਖੇਤੀ ਕਰਨ। ਬਾਜਰਾ ਬੀਜਣਾ ਕਹਿੰਦਾ।
ਬੀਜਣਾ ਏ ਰੌਣੀ, ਰੌਣੀ ਕਰ ਦੂਗਾ।
ਹਾਂ, ਬਾਜਰਾ। ਨਾ ਸਵੇਰੇ ਰੋਣੀ ਕਰਤਾ, ਹੁਣ ਬੀਜ ਤੈਨੇ।
ਫੇਰ ਪਾਣੀ ਲੈ ਕੇ ਆਏ ਨੂੰ, ਪਾਣੀ ਲਾ ਦੋ, ਪਾਣੀ ਲਾ ਦੋ। ਐਂ ਕਹਿਣਾ ਰੌਣੀ ਉਹ ਹੁੰਦੀ, ਰੌਣੀ ਰੌਣੀ ਉਹ
ਅੱਛਾ, ਹਾਂ,
ਸਤਿ ਸ੍ਰੀ ਅਕਾਲ ਜੀ।
ਹੁੰਦੀ। ਉਹ
ਕਿੱਧਰ ਉਹ ਨਵਾਂ ਬੰਦਾ ਲਿਆ ਕੇ ਆਂਦਾ ਹੈ
ਨਵਾਂ ਅੱਗੇ ਆਉਂਦਾ ਤਾਂ ਵਿੱਚ ਨੂੰ ਰਿਟਾਇਰ ਹੋ ਗਿਆ ਤਾ।
ਚੌਂਤੇ ਦਾ
ਆਈ ਮੁੰਡਾ ਉਹ ਸਿੱਖ ਗਿਆ ਪੂਰਾ। ਕੌਣ ਆ ਇਹ? ਇੰਟਰੋ ਦੇ ਮਾੜੀ ਮੋਟੀ।
ਊਧਮ ਸਿੰਘ ਮਾਰਾ ਦੇ, ਜਿਨ੍ਹਾਂ ਦਾ ਕੀ ਜਿਨ੍ਹਾਂ ਦੇ ਕੀ ਵੱਟ ਵਾ ਖੜ ਕੇ ਛਲੰਗ ਨਹੀਂ ਵੱਜਦੀ।
ਇਹ ਊਧਮ ਸਿੰਘ, ਊਧਮ ਸਿੰਘ ਨਾਮ ਬਹੁਤ ਆ ਇਹਦੇ, ਨਾਮ ਬਹੁਤ।
ਹੁਣ ਤਾਂ ਮੈਂ ਮਾਰ ਲੈਂਦਾ ਬਾਈ,
ਦੇਖ ਲੈ,
ਮਾਰ
ਮਾਰ ਲੈਂਦਾ ਮੈਂ।
ਆਪ ਚੜ ਜਾਂਦਾ ਇਹ,
ਮਾਰ ਬਾਈ, ਆ ਆਪ ਵੀ ਉਹ ਮਾਰ ਕੇ ਦਿਖਾ ਦੇ ਛਾਲ ਬਾਈ,
ਤੂੰ ਮਾਰ ਕੇ ਖਾ,
ਚੜ ਜਾਂਦਾ ਇਹ ਆਪ,
ਮਾਰਦੀ ਛਾਲ ਹੁਣ।
ਮਾਰ ਦੂੰਗਾ। ਤੂੰ ਹੀ ਮਾਰਨੀ ਗਾਇ ਕੱਲ ਬਾਈ, ਦੋਨਾਂ ਨੇ ਮਾਰਨੀ ਬਈ, ਠੀਕ ਆ?
ਚੱਲ ਤੂੰ ਲਾਓ ਜੀ। ਹਾਂ ਹਾਂ,
ਆਪ ਚੜ ਜਾਂਦਾ ਇਹ ਪੰਚ। ਹੂੰ ਚੱਕ ਕੇ ਚੜਾਉਣਾ ਪੈਂਦਾ ਨਾ।
ਹਾਂ, ਕੱਲਾ ਪੀਸੀ ਨਹੀਂ ਹੈਗਾ ਬਈ, ਉਹ ਤੇ ਚੜ ਜਾਂਦਾ।
ਪਹਿਲਾਂ ਮੈंने ਘੰਟਾ ਗਾਲਾਂ ਕੱਢਣੀਆਂ ਤੇ ਘੰਟਾ ਗਾਲਾਂ ਕੱਢ ਕੇ ਤੇ ਮੇਰੇ ਵਰਗੇ ਮੈਂ ਗੁੱਸਾ ਤਾਰ ਕੇ
ਹਾਂ, ਐਂ ਦੱਸ, ਆਹ ਚੱਪਲਾਂ ਕਿਹਦੀਆਂ ਪਾਈਆਂ ਅੱਜ ਫਿਰ?
ਇਹਦੀਆਂ ਇਹਦੀਆਂ ਉਦੋਂ ਦੀ
ਹੈਂ ਫੇਰ ਨੰਬਰ ਤੇ ਬਾਹਰ ਪਾਈਆਂ ਹੋਈਆਂ ਕਿ ਨਹੀਂ?
ਅੱਠ ਨੌ ਹੋਣਾ।
ਨੌ ਨੰਬਰ ਆ
ਨਹੀਂ, ਕੱਖ ਵੱਢਣ ਆਇਆ ਤਾਂ ਗਿੱਲਾ ਆਇਆ, ਕੱਲ ਪਾਣੀ ਲਾਇਆ।
ਕਿਆ ਮੱਕੀ
ਉਹ ਮੱਕੀ ਬੂਟਿਆਂ 'ਚ ਮੱਕੀ ਵੱਢਣ ਆਇਆ ਤਾ।
ਉਹ ਵੀ ਟਰੈਕਟਰ ਦੇ ਮਗਰ ਮਗਰ ਫਿਰੀ ਜਾਂਦਾ, ਟਰੈਕਟਰ ਕਰਕੇ ਉਹ ਫਿਰਦਾ ਉਹ
ਉਹ ਇੱਧਰ ਦੇ ਗਾਣੇ ਦੀ ਬਾਤ ਸੁਣ ਕੇ ਐਂ
ਕੌਣ? ਹਾਂ,
ਵੀ ਟਖਾ ਇਹਨੂੰ ਐ ਵੀ ਸਾਡੇ ਹੀ ਟਰੈਕਟਰ ਆ,
ਹੱਸੀ ਆ ਬੁੱਧ ਨੂੰ
ਸੀ ਵਿੱਚ ਨੂੰ ਆ ਗਏ ਉਰੇ ਨੂੰ। ਹਾਂ, ਉਹ ਪਰਾਂ ਲਈ ਫਿਰਦੇ ਤੇ ਬਾਹਰ।
ਜਿਹਨੂੰ ਛੱਡ ਦਿੰਦੇ ਉੱਥੇ ਤੇ ਹੀਰੇ ਨੂੰ ਖੁੱਲਾ, ਇਹਨੇ ਆਪੇ ਨੀ ਤੋਰਨ ਨੂੰ।
ਹਾਂ, ਝੜਪਣਾ ਤਾਂ ਫਿਰ ਉਹਦੇ ਅੱਜ ਨਾ ਇਹਨੂੰ
ਹੂੰ
ਲੜਦੇ ਤੇ
ਵਰਤੇ ਤਾਂ।
ਓਏ ਚੱਲ।
ਚਾਵਾ ਜਦ ਉਹ ਕਰਦਾ ਹੁੰਦਾ
ਪਹਿਲਾਂ ਤਾਂ ਚੋੜ ਜੀ ਕਰਕੇ ਲੰਘ ਜਾਂਦਾ ਹੀਰਾ, ਹੀਰੇ ਪਰ ਨੂੰ ਉਹ ਜਦ ਹੀਰਾ ਬੋਲਦੇ ਇਹਨੂੰ ਫਿਰ ਫਿਰ ਬਿੱਲੀ ਵਾਂਗ ਆਵਾਜ਼ ਕੱਢ ਕੇ ਭੱਜ ਲੈਂਦਾ ਇੱਕੇ ਲੱਤ।
ਹੂੰ ਪਾਣੀ ਲਾ ਇਹਨੂੰ, ਕਹਿ ਧੋ ਕੇ ਇਹਨੂੰ ਖੇਤਾਂ ਨੂੰ ਆ ਬੂਟੇ ਹੋਰ ਤਕੜੇ ਹੋਣੇ ਆ।
ਲਾਉਂਗਾ ਪਾਣੀ ਨੂੰ
ਇਹਨੂੰ ਕਹਿ
ਮੈਂ ਕਹਿੰਦਾ ਉਹਨਾਂ ਨੂੰ ਦੇਖੋ
ਹੈਂ
ਹੈ
ਘੱਟ ਹੋਣਾ
ਟਰੈਕਟਰ ਚਲਾਉਣਾ ਏ, ਭੁੱਬਲ ਤਾਂ ਉੱਡਦੀ ਆ।
ਉਰੇ ਕਿੱਥੇ ਚਲਾਉਣਾ ਬੂਟਾ ਜੀ ਤੇ ਜਮਾ ਵੀ ਨਹੀਂ, ਬੂਟਾ ਜੀ ਤਾਂ ਮੈਂ ਨਹੀਂ ਚਲਾਉਂਦਾ ਬਾਈ।
ਪਿਆ।
ਕੋਈ ਸਾਹਿਬ ਆ ਪਏ ਹੈ।
ਮੈਂ ਜਮਾ ਹੀ ਲੈਦਾ ਤੁਸੀਂ ਤਿੰਨੇ, ਉੱਤੇ ਘੋੜਾ ਨਹੀਂ ਤੁਰਦਾ।
ਆ ਲੈ।
ਕਿਆ ਲੈ ਕਿਆ ਲੈ,
ਮੈਂ ਤਾਂ
ਮੈਂ ਰੋਣ ਬਿਠਾ
ਉਹ ਉੱਥੇ ਉੱਥੇ ਆਹ ਘੋੜੇ ਤਿੰਨੇ ਆਉਣੇ ਮੋਰੇ ਦੋ, ਉਹਦਾ ਤਾਂ ਮਗਰ ਤਾਂ ਇਹ ਭੱਜਿਆ ਆਉਂਦਾ ਏ ਤੇ ਤੂੰ ਉੱਥੇ ਤੇ ਨਹੀਂ ਲਿਆ ਹੋਇਆ, ਫੜ ਫੜ ਕੇ ਤਾਂ ਤੂੰ ਲੈ ਕੇ ਆਇਆ।
ਨਹੀਂ
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਬਹਿੰਦੇ ਨੂੰ?
ਆਉਂਦਾ ਇੱਧਰ ਨੂੰ
ਬੱਟ ਪੁੱਤ ਰਿਹਾ।
ਚੱਲ
ਕਿਆ ਚੱਲ ਹਜੇ ਕਹਿੰਦਾ ਮੈਨੂੰ ਘੋੜਾ ਫੜਾ ਦੇ ਕਰ।
ਕਿਉਂ ਆਇਆ ਨਹੀਂ ਉੱਧਰ ਨੂੰ?
ਸਾਹ ਤੇ ਨਹੀਂ ਆਇਆ, ਤੈਨੂੰ ਦਿਖਾਉਣਾ ਦੇਖੀ ਹੁਣ ਨੱਚ ਕੇ ਬਹਿਣ ਦੀ ਦੇ ਰਹੇ ਆ। ਲਿਆ ਉਰੇ। ਉਹ ਦੇਖ ਲੈ ਇੱਕ ਉਹ ਕਹਿੰਦਾ ਮੈਨੂੰ ਤਾਂ ਘੋੜੇ ਬਹੁਤ ਚਲਾਏ ਮੈਂ। ਮੈਨੂੰ ਤਾਂ ਪਾਉਂਦੇ ਬਾਜਰਾ ਕਿਣੀਆਂ ਕਿਣੀਆਂ ਪੈ ਜਾਣੀਆਂ ਚਾਰ ਜੇ ਜੰਮੇ ਆਉਣਾ।
ਉਹ ਕਿਆ ਬੀਜਿਆ ਹੀ ਚ ਰੌਣੀ ਤਾਂ ਕਰ ਲੈਂਦਾ। ਲੈ ਬੂਟਾ ਪਾਣੀ ਤਾਂ ਲਾਉਂਦਾ ਹੁਣ ਸਮਾਂ
ਸੁੱਚ ਨਹੀਂ ਦੱਬੀ।
ਕਿਹਨੂੰ
ਸੁੱਕੇ ਚ ਰੱਖ ਲੈ ਤੁਸੀਂ ਤਾਂ ਪਾਣੀ ਲਾਏ ਨਾ ਦੱਬ ਕੇ।
ਉਹ ਲਾਉਣਾ ਤਾਂ ਯਾਰ ਮੈਂ ਕਿਹਾ ਡੈਡੀ ਨੂੰ, ਡੈਡੀ ਮੰਨਿਆ ਨਹੀਂ, ਕਹਿੰਦਾ ਮੈਂ ਤਾਂ ਬੀਜਣਾ ਬੀਜਣਾ, ਕਹਿੰਦਾ ਕੱਖ ਨਹੀਂ ਬਸ।
ਹੁਣ ਆਹ ਦਿਨਾਂ 'ਚ ਆ ਕੇ ਪਾਣੀ ਦੱਬ ਕੇ ਰੱਖੋ, ਇਹਨਾਂ ਨੂੰ ਉਹ ਲੱਗ ਜਾਣੀ ਇੰਨੇ 'ਚ ਧੁੱਪ ਲੱਗ ਜਾਂਦੀ ਆ ਆਹ ਮਹੀਨੇ ਦੀ।
ਉਹ ਤਾਂ ਬੰਦ
ਜੇ ਚ ਪਾਣੀ ਰੱਖੂਗਾ ਫਿਰ ਦੇਖੇ ਬੂਟੇ ਕਿੱਥੇ ਜਾਣੇ।
ਨਾ ਮੈਂ ਜੀ ਸਾਰੇ ਤੁਰੂ ਹੁਣ। ਕਿਆ ਫੜਾਓ ਛਿੱਟੀ ਉਰੇ ਆ ਪਿੱਛੇ ਹਟ, ਆ ਪਿੱਛੇ ਹਟ ਚੱਲ
ਹਲੋ ਜੀ।
ਮੂੰਹ ਤੋਂ ਕਰ
ਬਾਥਰੂਮ ਤਾਂ ਕਰ ਲਿਆ ਇਹਨੇ।
ਲਿਆ ਫੜਾ ਉਰੇ। ਨਾ ਆ ਚੱਲ ਚੱਲ ਤੇਰੇ ਲੈ ਕਿੱਧਰ ਲੈ ਜਾਣਾ ਦੱਸ, ਕਿੱਧਰ ਲੈ ਜਾਣਾ? ਚੱਲ ਤੁਰ ਤੁਰ ਇੱਥੇ। ਇਹ ਜਾਣਾ ਹੀ ਕੱਢਦੇ ਫਿਰੀ ਜਾਂਦੇ ਉਹਦੇ ਕੋਲ। ਕਿੱਧਰ ਜਾਣਾ ਪੁੱਤ? ਇੱਧਰ ਜਾ, ਹਟ ਗਏ, ਹਟ ਜਾ ਅੱਗੇ,
ਉੱਪਰ ਚੜ ਗਿਆ
ਟਰੈਕਟਰਾਂ ਮੰਗਣਾ ਤੇ
ਚੱਲ ਅੱਗੇ ਚੱਲ। ਤੁਹਾਨੂੰ ਦੇਖ ਲਓ ਇਹੋ ਜਿਹਾ ਹੈਰਾਨ ਕਰਿਆ, ਕੰਡਿਆਲਾ ਹੀ ਹਿਲਾਈ ਜਾਂਦੇ ਆ।
ਇਹਦਾ ਕੋਈ ਭਰੋਸਾ ਨਹੀਂ।
ਦੇਖ ਮੂੰਹ ਤੇ ਕਿੰਨੀ ਤਕਲੀਫ ਮੰਨਣ ਲਾਤਾ। ਆਏ ਕਰੀ ਜਾਣਾ, ਐ ਬਾਜਿਆਂ ਵਾਂਗੂ ਸਾਲਿਆਂ ਨੂੰ ਸਮਝਾਇਆ ਇੰਨੀ ਵਾਰੀ, ਆ ਫੜ ਲਓ ਵੀ ਐ ਫੜ ਲਓ ਬਸ, ਸਮਝਦੇ ਨਹੀਂ।
ਸਟੀਅਰਿੰਗ ਹਿਲਾਈ ਜਾਂਦੇ।
ਕੋਈ ਐ ਕਰ ਲੂਗਾ, ਕੋਈ ਐ ਕਰ ਲੂ। ਲੈ
ਚੜਦੇ ਕਾਹਨੂੰ ਉੱਪਰ ਤੋੜ ਕੇ ਲੈ ਜਾਇਆ ਕਰੋ। ਇਹ
ਨਹੀਂ ਬਹਿ ਹੁੰਦਾ ਫਿਰ ਰਹਿਣ ਦੋ। ਤੁਹਾਨੂੰ ਮੈਂ ਤੁਹਾਡੇ ਕਰਕੇ ਖਰਾਬ ਕਰਾ ਰਿਹਾ ਜੇ ਕਿ ਇਹਨੂੰ ਦੌੜਾ ਵੀ ਇਹਨੇ ਗਲਤ ਭੱਜਣਾ ਦੇਖੀ ਹੁਣ ਜਿੱਦਾਂ ਛੱਡੂਗੇ। ਇਹਨੂੰ ਕਹਿਣਾ ਵੀ ਸਿੱਖ ਲਓ ਸਿੱਖ ਲਓ, ਸਮਝਦੇ ਨਹੀਂ ਯਾਰ, ਪਤਾ ਨਹੀਂ ਕਿਹੋ ਜਿਹੇ ਦਿਮਾਗ ਮੋਟੇ ਇਹਨਾਂ ਦੇ, ਮੈਂ ਤਾਂ ਹੈਰਾਨ ਆ।
ਛਿਟੀ ਨਹੀਂ ਨਾ ਰੱਖਦਾ ਤੂੰ ਕੋਲ ਇਹਨਾਂ ਨੂੰ, ਛਿਟੀ ਰੱਖੇਗਾ ਇਹਨਾਂ ਪਰ ਵੀ।
ਚੱਲ ਹੈਂ, ਮੈਨੂੰ ਵੀ ਐਂ ਲੱਗਦਾ ਵੀ ਸਿਟੀ ਵਾਲੇ ਕੰਮ ਹੋਣਾ ਪੈਣਾ ਮੈਨੂੰ। ਚੱਲ ਤੁਰ ਪਾ ਅੱਗੇ, ਹਟ ਅੱਗੇ। ਦੇਖ ਤਾਂ ਕਿੰਨੀ ਤਕਲੀਫ ਮੰਨਦਾ ਯਾਰ ਮੂੰਹ ਦੀ। ਹਲ ਹਿਲਾਉਣ ਵੀ ਨੀ ਦਿੰਦਾ ਗੰਡੇ ਵਾਲਾ। ਕਿਆ ਯਾਰ ਤੁਹਾਡਾ ਸਰਿਆ ਪਈ ਆ, ਮੈਂ ਤਾਂ ਹੈਰਾਨ ਆ ਬਈ। ਕਾ ਸਿੱਖ ਜੂਗੇ, ਤੁਹਾਨੂੰ ਇੰਨਾ ਟਾਈਮ ਹੋ ਗਿਆ ਡੇਲੀ ਜਾ ਕੇ ਦੇ ਦਿੰਦਾ ਇਹਨੂੰ ਕੱਢ ਕੇ ਵੀ ਬਹਿ ਜਾਓ ਬਹਿ ਜਾਓ।
ਬਹਿ ਕੇ ਆਉਣੇ ਆ ਇਹ।
ਬਹਿਣਾ ਕਿਆ, ਆਏ ਆ ਬਸ, ਆਏ ਤੁਰਦਾ ਤੁਰੀ ਜਾਣਾ ਬਸ, ਸਿੱਖਣਾ ਵੀ ਨਹੀਂ।
ਇੱਕ ਖਿੱਚ ਕੇ ਜਾਂਦਾ ਹੁੰਦਾ, ਇੱਕ ਉੱਪਰ ਬਿਠਾ ਲਿਆ ਹੁੰਦਾ।
ਹਾਂ ਜਿਹੜਾ ਉਹ ਹੁੰਦੀ ਹੈ ਖੱਚਰ ਹੁੰਦੀ ਆ ਵੀ ਰੇੜਾ ਮੁਰੇ ਤੋੜਨਾ ਭਾਈ, ਮਿੱਟੀ ਦਾ ਭਰਿਆ ਪਿਆ। ਚੱਲ ਤੁਰ ਹਟ ਪਿੱਛੇ, ਲੈ
ਪੰਜ ਬੋਲ ਹੁਣ ਬੋਲਦਾ
ਹੈ।
ਚੱਲ ਤੁਰ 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 ਤੁਰ,
ਹੀ ਨਹੀਂ, ਸੁੰਨੇ ਹੋ ਗਿਆ।
ਦੇ
ਹਟ ਗਏ, ਚੱਲ ਅੱਗੇ ਚੱਲ।
ਬਾਲ ਵੀ ਹੁਣ ਚੁੱਪੇ ਹੋ ਗਿਆ।
ਕੋਈ ਸਾਹਿਬ ਆਪ ਮੂਰੇ ਹੋ ਰਹੇ ਨੇ।
ਲੈ ਕਿਆ ਕਹਿੰਦਾ ਇਹ?
ਸਾਡੇ ਕੋਲ ਆਏ ਨਹੀਂ ਤੁਰਦਾ।
ਮੇਰੇ ਕੋਲ ਤਾਂ ਵੀ ਤੁਰਨ ਲੱਗ ਗਿਆ ਬਈ ਇੱਕ ਨਾਲ, ਮੇਰੇ ਕੋਲ ਤਾਂ ਤੁਰਦਾ ਬਈ, ਪੁੱਛ ਲਾ ਉਹਦੇ ਚਾਹੇ ਉੱਪਰ ਬੈਠਾ।
ਹੈਂ? ਚੱਲ।
ਐ ਨਹੀਂ ਪੰਜ ਛੇ ਮਿੰਟ ਲਾਏ ਆ।
ਲੈ ਲੈ, ਹਾਂ ਗੱਲ ਤੁਰਤਾ ਉਹ। ਕਿਆ ਯਾਰ ਤੁਹਾਡੇ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਤੁਸੀਂ ਕਾ ਸਿੱਖ ਲੂਗੇ, ਸਾਰੀ ਉਮਰ ਲੰਘ ਜਾਣੀ ਤੁਹਾਡੀ। ਆ ਘੋੜਿਆਂ ਕੋਲ ਨੂੰ ਤਾਂ ਇਹ ਭੱਜ ਭੱਜ ਕੇ ਜਾਂਦਾ ਮਗਰ। ਕਿਆ ਕਰਨਾ ਹੁਣ ਦੱਸ ਇਹਦਾ ਕਿਆ ਕਰਾਂ ਮੈਂ? ਮੈਂ ਕਿਹੜੇ ਕੋਈ ਅਲੱਗ ਫੰਕਸ਼ਨ ਪਾਤਾ ਇਹਦੇ 'ਚ? ਬੋਲਣਾ ਜੇ ਕਿ ਦੇਖੋ ਉਹ ਜੀਭ ਐਡੀ ਲੱਗੀ ਵੀ ਆ, ਫੋਨ ਬੰਦ ਕਰ ਲਈ, ਦੇਖੀ ਕਿੱਕਣਾ ਚੀਕਦੇ ਇੱਕ ਦੂਏ ਪਰ ਨੂੰ। ਹੁਣ ਦੇਖੋ, ਚੱਲ ਚੱਲ, ਐਂ ਘੋੜਾ ਤੁਰਦਾ ਹੁੰਦਾ। ਕੋਈ ਬੜਕ ਰੱਖ ਲਓ ਮਾੜੀ ਜੀ। ਚੱਲ ਚੱਲ ਚੱਲ, ਤੁਰ ਅੱਗੇ, ਤੁਰ ਤੁਰ ਤੁਰ, ਛੇਤੀ ਤੁਰ, ਚੱਲ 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 ਚੱਲ, ਤੁਰ ਪੱਟ। ਬਸ ਲੱਤਾਂ ਨਹੀਂ ਉਹਨੇ ਲੱਤਾਂ ਚ ਲਾਉਣੀਆਂ। ਹਟ ਅੱਗੇ, ਹਟ,
ਲੱਤ- ਲੱਤਾਂ ਕਿਵੇਂ ਚੱਕਦੀ ਉੱਪਰ ਨਹੀਂ ਹੈ ਪਿਛਲੀਆਂ।
ਚੱਲ ਪਿੱਛੇ, ਚੱਲ ਅੱਗੇ ਹਟ। ਕੰਡਿਆਲੇ ਤੇ ਹੀ ਬਹੁਤ ਤਕਲੀਫ ਮੰਨਣ ਲਾਤਾ ਯਾਰ, ਮੈਂ ਤਾਂ ਹੈਰਾਨ ਆ ਤੁਹਾਤੇ। ਚੱਲ ਤੁਰ, ਚੱਲ ਚੱਲ ਤੁਰ ਪੱਟ, ਹਟ ਅੱਗੇ, ਹਟ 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 ਅੱਗੇ, ਅੱਗੇ ਹਟ, ਅੱਗੇ ਅੱਗੇ ਹਟ, ਚੱਲ ਤੁਰ। ਬੋਲਣਾ ਹੀ ਨਹੀਂ, ਪਤਾ ਨਹੀਂ ਕਿਆ ਜੀਭ ਇਹਨਾਂ ਦੀ ਹੋਈ ਵੀ ਆ, ਮੈਂ ਤਾਂ ਹੈਰਾਨ ਆ। ਚੱਲ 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 ਲੈ ਚੱਲ, ਪਿਆਰ ਨਾਲ ਜਾਂਦਾ।
ਮੈਂ ਤਾਂ ਤੇ ਚ ਪਾਣੀ ਪਾ।
ਉਹਨੂੰ ਅੜ ਕੇ ਦਿਖਾਓ ਵੀ ਅਸੀਂ ਤੇਰੇ ਨਾਲੋਂ ਅੜਬਾਂ। ਜਦ ਇਹ ਅੜਦਾ ਕਿਤੇ ਵੀ, ਉਹਦੇ ਨਾਲ ਦੁੱਗਣਾ ਅੜ ਕੇ ਦਿਖਾਓ। ਜੇ ਉਹਦੀ ਮੰਨ ਲਈ ਵੀ ਘੋੜਾ ਅੜ ਗਿਆ, ਉਰੇ ਉੱਤਰ ਜਾਓ, ਉੱਤਰ ਕੇ ਤੋਰ ਕੇ ਲੈ ਜਾਓ, ਇਹਨੇ ਉੱਕਣਾ ਹੀ ਅੜਨਾ। ਇਹਦੀ ਅੜ ਭੰਨਣੀ ਹੁੰਦੀ ਆ। ਤੁਸੀਂ ਬਸ ਐਂ ਬਿਠਾ ਦਿਓ, ਚੱਲ ਚੱਲ, ਐਂ ਬਹਿ ਜਾਂਦੇ ਆ। ਚੱਲ ਪੁੱਤ, ਚੱਲ ਚੱਲ ਇੱਧਰ ਚੱਲ, ਹਟ ਅੱਗੇ, ਹਟ ਅੱਗੇ, ਅੱਗੇ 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 ਚੱਲ, ਅੱਗੇ ਚੱਲ, ਅੱਗੇ ਹਟ ਅੱਗੇ, ਉਹਨੂੰ ਚੱਲ ਜੀ, ਚੱਲ ਇੱਥੇ ਤੁਰ ਤੁਰ ਤੁਰ, ਚੱਲ ਤੁਰ, ਤੁਰ ਪਾ ਤੁਰ ਪਾ ਤੁਰ ਪਾ ਅੱਗੇ, ਬੈਕ ਗੇਅਰ ਚ ਨਾ ਪਾ ਇੰਨਾ, ਚੱਲ ਤੁਰ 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 ਅੱਗੇ ਅੱਗੇ। ਉਹਦੇ ਇੱਧਰ ਰੱਖ ਘੋੜੀ ਨੂੰ, ਉੱਧਰ ਕਰ ਦੇ ਉਹਨੂੰ ਹੀਰੇ ਨਾ ਸ਼ਾਇਦ ਨੂੰ।
ਕਿਨ
ਇੰਨਾ ਸਾਲਾ ਲਹੂ ਪੀਂਦਾ ਨਹੀਂ ਜਿੰਨਾ ਤੁਸੀਂ ਪੀਣ ਲਾਤਾ। ਚੱਲ
ਜਾ ਦੇ ਦੇ ਗੇੜਾ ਇਹਦਾ ਵੀ।
ਚੱਲ।
ਚੱਲ
ਖਾਂਦਾ।
ਤੂੰ ਨਹੀਂ ਡਰਦਾ? ਕਿਹਦਾ ਮੁੰਡਾ ਤੂੰ? ਹੈਂ,
ਆਪ ਆਪ ਤੇ ਤਾਂ ਕੰਡਿਆਲਾ ਹੀ ਫੜ ਹੋਇਆ।
ਕਿਹੜਾ ਪਿੰਡ ਆ ਤੇਰਾ? ਕਿਹੜਾ ਪਿੰਡ ਆ ਤੇਰਾ?
ਚੌਂਤਾ
ਚੌਂਤਾ।
ਛੋਟਾ ਕਿ ਬੜਾ?
ਛੋਟਾ।
ਛੋਟਾ। ਸੋਨੂ ਹੈ। ਤੂੰ ਵੀ ਬਹਿ ਜਾਂਦਾ ਹੈ ਘੋੜੇ ਤੇ? ਹਾਂ, ਜਿਹੜੇ ਮਰਜੀ ਬਹਿ। ਹੈਂ, ਤੇਰੇ ਨਾਲ ਦੇ ਪੰਚ ਤੇਜ਼ ਆ ਬੰਦਾ।
ਦੇਖਿਆ ਮੈਂ ਕੰਡਿਆਲਾ, ਫ- ਫੜਾ ਕੇ ਦੇਖ ਲੈ।
ਹਾਂ, ਤੇਜ਼ ਤੇਜ਼ ਆ ਤੇਰੇ ਨਾਲ, ਡਰਦਾ ਨਹੀਂ ਹੈਗਾ। ਤੂੰ ਤਾਂ ਡਰਦਾ ਬਹੁਤ ਆ।
ਹਾਂ, ਤੇ ਪੁੱਛ ਲੈ ਬਾਈ, ਲੈ ਕੇ ਆਇਆ ਨਾ ਵੀ ਮੈਂ ਕੱਲਾ ਖੜਾ ਘੋੜਾ, ਪੁੱਛ ਲੈ ਇਹਨੂੰ।
ਕਿੱਥੇ ਉੱਧਰ ਦੇ?
ਇਹ ਦੇਖ, ਇਹਨੂੰ ਐ ਪੁੱਛ ਲੈ, ਸੋਹਣਾ ਬੈਠਦਾ ਕੌਣ ਤੇ ਛਲਾਂਗ ਮਾਰ ਕੇ ਪੁੱਛ ਲੈ।
ਹੂੰ, ਆ ਬਹਿ ਜਾਂਦਾ ਇਹ ਛਾਲ ਮਾਰ ਕੇ
ਐ ਤਾਂ ਫਿਰ ਮੈਂ ਵੀ ਪੈ ਜਾਂਦਾ।
ਉਹੀ ਕਹਿੰਦਾ ਉਹ ਤੇ ਬੈ- ਉਹ ਬੈਠਾ ਕਿੰਨਾ ਟਾਈਮ ਲੱਗ ਬੈਠਦਾ?
ਇਹਨੇ ਇਹਨੇ ਤਾਂ ਅੱਧਾ ਘੰਟਾ ਲਾ ਦਿੱਤਾ।
ਹਾਂ।
ਬੈਠਣੇ।
ਹਾਂ।
ਇਹ ਤਾਂ ਬੈਠੇ ਨਹੀਂ ਹੁੰਦਾ, ਇਹ ਤਾਂ ਐ ਡਰਦਾ, ਇਹ ਡਰਦਾ ਯਾਰ ਇਹ।
ਡੰਗਰਾਂ ਮੈਂ ਕੱਖ ਵਾਲੇ ਕੌਣ?
ਉਹ ਜ਼ਿਆਦਾ।
ਦੱਸੋ ਮੈਨੂੰ ਕਿੰਨੇ ਟਾਈਮ 'ਚ ਸਿੱਖ ਜੂਗੇ ਤੁਸੀਂ? ਪੰਜ ਸਾਲ ਲੱਗਣਗੇ, ਦਸ ਸਾਲ, ਜਾਂ ਬੁੜੇ ਹੋ ਜਾਣਾ?
ਅਸਤਾ ਸਿੱਖेंगे, ਸਿੱਖ ਲੂੰਗੇ।
ਹੈਂ, ਕਾਹਦਾ
ਦੋ।
ਤੇਤੇ ਕਿਹੜਾ ਉੱਥੇ ਤੇ ਨਿਕਲੇ, ਉੱਥੇ ਤੂੰ ਘਰ ਦੇ ਕੋਲੇ ਵੜ ਲੈ। ਘੋੜਿਆਂ ਵੱਲ ਨੂੰ ਜਿੱਥੇ ਮਰਜੀ ਘੋੜੇ ਛੱਡ ਦੇ, ਲੈ ਜਾ ਜਿੱਧਰ ਮਰਜੀ, ਬਹਿੰਦੀ ਸਾਰੇ ਉੱਧਰ ਨੂੰ ਗੋਲੀ ਜਾਂਦਾ। ਉਹਦਾ ਨਾਲ ਤਾਂ ਥੋਤੇ ਉਹਨਾਂ ਦੇ ਮਗਰ ਵੀ ਨਹੀਂ ਜਾ ਹੁੰਦਾ। ਮੈਂ ਤਾਂ ਹੈਰਾਨ ਆ ਯਾਰ ਥੋਤੇ ਆ ਕੰਡਿਆਲੇ ਤੇ ਇੰਨੀ ਤਕਲੀਫ ਮੰਨਣ ਲੱਗ ਗਿਆ, ਮਾੜਾ ਜਿਹਾ ਹਿਲਾਉਣ ਦੇ ਹਾਲੇ
ਸਕੂਲ 'ਚ ਛੱਡਣੇ ਪੈਣੇ, ਟ੍ਰੇਨਿੰਗ ਸਕੂਲ 'ਚ ਘੋ- ਘੋੜਿਆਂ ਵਾਲੀ 'ਚ ਹੈ ਪੰਚ।
ਉਹਦਾ ਟ੍ਰੇਨਿੰਗ। ਜੱਗੇ ਤੂੰ ਐਂ ਦੇਖ ਲਾ, ਆ ਇਹ ਅੱਜ ਮੈਂ ਇਹਨਾਂ ਨੂੰ ਇੰਨਾ ਝਿੜਕ ਕੇ ਬੋਲਿਆ ਨਹੀਂ, ਇੰਨੇ ਪਿਆਰ ਨਾਲ ਸਮਝਾ ਸਮਝਾ ਬਾਜਾ ਹੋਇਆ ਵੇ ਨਾ ਉਰੇ ਤੇ ਉਹ ਦੇਖ ਲੈ ਕਿੱਥੇ ਰੌਤਾਂ ਵਾਲੀ ਪਈ ਸਿਰੇ ਤੱਕ ਇਹਨੂੰ ਸਮਝਾਉਂਦੇ ਜਾਣਾ, ਐਂ ਫੜਨਾ, ਐਂ ਕਰਨਾ, ਆਹ ਕਰਨਾ, ਉਹ ਕਰਨਾ। ਤਿੰਨ ਐ ਤਾਂ ਦੋਹਾਂ ਤੇ ਤਾਂ ਛਾਲੇ ਨਹੀਂ ਵੱਜਦੀ ਹਜੇ ਵੀ। ਇਹਦਾ ਤਾਂ ਮੈਨੂੰ ਪਤਾ ਨਹੀਂ ਹਜੇ, ਇਹ ਵੀ ਨਿਕੰਮਾ ਹੀ ਆ। ਇਹ ਤਾਂ ਛਾਲ ਨਹੀਂ ਵੱਜਦੀ। ਕਿੱਡਾ ਹੈਗਾ ਘੋੜਾ ਯਾਰ ਉਹਦੇ, ਕਿੱਡਾ ਕੱਦ ਆ ਉਹਦਾ, ਖੜਾ ਬਹਿ ਜਵੇ ਘੋੜੇ ਪਰ।
ਇਹ ਤਾਂ ਆਇਆ ਆਇਆ ਹੀ ਅੱਜ ਆ। ਬੋਲਦੇ ਹੀ ਨਹੀਂ ਹੈਗੇ। ਸੁਣ, ਬੋਲੋ ਹੁਣ। ਲਿਆ ਮੇਰੇ ਕੋਲ ਫੜਾ ਕੈਮਰਾ।
ਬੋਲ ਫੜਾ ਫੜਾ ਉਹਨੂੰ ਕੈਮਰਾ।
ਹਾਂ, ਦੇ ਇੰਟਰੋ ਆਪਣੀ, ਇੰਟਰੋ ਦੇ।
ਬੋਲ, ਆ ਜਾਓ, ਆ ਜਾ ਉਰੇ ਨੂੰ, ਉਰੇ ਆ।
ਹੁਣ ਹੈ ਦੰਦ ਕੱਢੀ ਜਾਂਦੇ, ਲੁਕੀ ਜਾਂਦੇ ਆ।
ਹੁਣ ਦੰਦ ਨਾ ਕੱਢ।
ਬੋਲ, ਇੱਧਰ ਨੂੰ ਆ ਹੁਣ।
ਦੰਦਾਂ ਦੀ ਕੀ ਗੱਲ ਆ ਯਾਰ, ਇਹ ਹਾਸੀ। ਮੇਰੀ ਗੱਲ ਸੁਣ, ਜੇ ਤੁਹਾਡੀ ਰੂਹ ਹੈਗੀ ਆ ਵੀ ਬਹਿਣਾ ਇਹਦੇ ਪਰ, ਸਿੱਖਣਾ ਸਵਾਰੀ, ਫਿਰ ਤਾਂ ਬਹਿ ਜੇ ਕਰੋ, ਨਹੀਂ ਤਾਂ ਫਿਰ ਖਰਾਬ ਕਰਨੇ ਵਾਲਾ ਕੰਮ ਹੈ ਤਾਂ।
ਹੂੰ
ਹੁਣ ਤੇਰੇ ਸਾਹਮਣੇ ਖਰਾਬ ਹੋਇਆ ਜਾਂ ਨਹੀਂ?
ਹੂੰ
ਐਂ ਜੱਗੇ ਜੇ ਪਹੀ ਪਰ ਵੀ ਲੈ ਗਿਆ ਇਹਦੇ ਪਰ, ਇਹਨੇ ਜਿਹੜਾ ਅੱਗੇ ਭੱਜ ਲੈਂਦਾ ਨਾ, ਮੁੜ ਜਾਂਦਾ, ਕੱਟ ਮਾਰਨਾ ਨੇ, ਐ ਮਾਰਨਾ। ਦੇਖੀ ਜਦੋਂ ਦੌੜ ਪੇ ਛੱਡਣਾ। ਮੈਂ ਤਾਂ ਹੀ ਤਾਂ ਬੂਰ ਮਾਜਰੇ ਲੈ ਗਿਆ, ਮੈਨੂੰ ਪਤਾ ਇਹਦਾ ਘੋੜੇ ਦਾ ਦਿਮਾਗ ਹੀ ਆਹ ਚੀਜ਼ ਆ। ਇਹਨਾਂ ਨੂੰ ਮੈਂ ਇੰਨੀ ਵਾਰੀ ਸਮਝਾ ਲਿਆ, ਇੰਨੀ ਵਾਰੀ ਸਮਝਾ ਲਿਆ ਵੀ ਆਹ ਕੰਡਿਆਲਾ ਐ ਫੜਨਾ, ਆਹ ਐ ਕਰਨਾ ਏ, ਪਤਾ ਨਹੀਂ ਕਿਵੇਂ ਨਹੀਂ ਦਾ। ਇਕੱਲੇ ਨੂੰ ਹੁਣ ਘਰ ਨੂੰ ਲੈ ਜਾ ਮੈਂ ਇਹਨੂੰ ਘੋੜੀਆਂ ਤੇ ਬਿਨਾਂ? ਤੂੰ ਲਿਜਾ, ਲੰਘ ਜਾਣਾ ਕਿਵੇਂ?
ਜਾਣਾ ਹੀ ਮੇਰੇ ਕੋਲ।
ਬਸ ਫਿਰ ਕਿਆ ਹੈ, ਤੁਸੀਂ ਡਰਪੋਕ ਆ।
ਘੋੜੇ ਨੂੰ ਦਲੇਰੀ ਚਾਹੀਦੀ ਆ। ਤੁਹਾਡਾ ਮਨ ਪੜ ਲੈਂਦਾ ਇਹ ਅੰਦਰ ਬਹਿ- ਬਹਿੰਦੀ ਸਾਰੇ ਆ। ਕੋਲ ਆਇਆ ਨਾ, ਮੈਂ ਲਗਾਮ ਫੜੀ ਖੜਾ ਏ, ਇਹਨੇ ਮੇਰਾ ਮਨ ਪੜ ਲਿਆ ਵੀ ਇਹ ਡਰਦਾ ਨਹੀਂ, ਇਹਦੇ ਡਰਦਾ ਨਹੀਂ ਇਹ ਮੇਰੇ ਤੇ।
ਇਹ ਡਰਦੇ ਆ ਪਹਿਲਾਂ ਹੀ, ਇਹ ਡਰਦੇ ਆ ਜਿਹਨੇ ਮਨ ਚ।
ਇਹ ਇਹਦੇ ਮਨ 'ਚ ਡਰ ਆ ਯਾਰ, ਜਾਂਦਾ ਹੀ ਨਹੀਂ ਡਰ। ਹੁਣ ਹੁਣ ਡਰ ਐ ਥੋੜੀ ਵੀ ਮੈਂ ਫੜ ਕੇ ਕੱਢ ਦਵਾਂ ਯਾਰ।
ਹੂੰ
ਪੈਰ ਵੀ ਚੱਕ ਲੈਨੇ, ਹੋਰ ਦੱਸ ਜੱਗੇ ਇਹਦੇ
ਫੇ
ਆਹ ਕੰਮ ਨਹੀਂ ਹੁੰਦਾ। ਬਹੁਤ ਗਲਤ ਹੈ ਯਾਰ ਤੁਹਾਡਾ ਕੰਮ। ਮੈਨੂੰ ਤਾਂ ਸਮਝ ਨਹੀਂ ਆਉਂਦੀ। ਮੈਂ ਕਾਸਮ ਸਿਖਾ ਲੂੰਗਾ ਤੁਹਾਨੂੰ ਕਾਦ ਕੋਈ ਦਿਨ ਆ ਜਾਊਂਗਾ ਉਹ
ਰੋਜ਼ ਕੱਢਦੇ ਆ ਨਾਲੇ ਰੋਜ਼।
ਰੋਜ਼ ਬਿਨ ਯਾਰ। ਮੈਂ ਇਹਨਾਂ ਨੂੰ ਤਾਂ ਹੀ ਤਾਂ ਦਿੰਦਾ ਇਹਨਾਂ ਨੂੰ, ਮੈਂ ਕਿਹਾ ਤੁਸੀਂ ਸਿੱਖ ਲਓ। ਹੁਣ ਜੇ ਪਿੰਡ ਪਰ ਨੂੰ ਇਹਨਾਂ ਨੂੰ ਇਹ ਕਹਿੰਦੇ ਅਸੀਂ ਇੱਧਰ ਨੂੰ ਲੈ ਕੇ ਜਾਣਾ, ਇੱਧਰ ਲੈ ਕੇ ਜਾਣਾ।
ਵੇ ਇੱਕ ਦੂਸਰੇ ਨੂੰ ਗਾਲਾਂ ਕੱਢੀ ਜਾਂਦੇ।
ਹੁਣ ਮੈਂ ਪਿੰਡ ਨੂੰ ਦੇ ਦੇਵਾਂ ਇਹਨਾਂ ਨੂੰ ਜੱਗੇ, ਕਿਸੇ ਲੱਤ ਬਾਂਹ ਵੱਜ ਗਈ ਫੇਰ।
ਹੂੰ ਤਾਂ ਹੈ ਵਾ ਗਲ ਪੈ ਜੂਗੇ
ਮੈਂ ਤਾਂ ਜਵਾਬ ਨਹੀਂ ਦਿੰਦਾ ਫੇਰ ਵੀ, ਮੈਂ ਚੱਲ ਲੈ ਜਾਓ ਜਿੱਧਰ ਨੂੰ ਜਾਣਾ, ਪਰ ਇਹਨੂੰ ਸਿੱਖ ਲਓ। ਇਹ ਤਾਂ ਐਂ ਬਹਿਣਾ ਬਸ, ਗੇੜਾ ਦੇ ਆਇਆ ਮੈਂ ਅੱਜ, ਮੈਂ ਗੇੜਾ ਦੇ ਆਇਆ।
ਉਹ ਮੁਰੇ ਨੂੰ ਲੁਕੀ ਜਾਂਦਾ।
ਹੁਣ ਕਿਹੜਾ ਬੈਠ ਹੋ ਚੱਪਲ
ਇਹ ਲੈ ਬਈ ਬੈਠੂ ਕੇਲਾ ਬੈਠੂਗਾ।
ਫੋਨ ਫੜਾ ਉਹਨੂੰ, ਆਪੇ ਲੈ ਕੇ ਜਾਊਗੇ ਇਹ। ਐ ਘੋੜੇ ਤੇ ਉਤਰਨਾ ਨਹੀਂ, ਘੰਟਾ ਖੜਾ ਰਹੇ ਚਹੋਰੇ, ਘੰਟਾ ਜਿਹਨੂੰ ਕਹਿੰਦੇ ਆ ਨਾ, ਘੰਟਾ ਇਕੱਲਾ ਹੀ ਖੜਾ ਰਹੇ ਵੀ ਤੁਰਦਾ ਨਹੀਂ ਉੱਧਰ ਇੱਧਰ ਨੂੰ, ਝਟਕਣਾ, ਜ਼ੋਰ ਲਾਉਣਾ ਪੂਰਾ ਵੀ ਹਾਂ ਚੱਲ ਮੈਂ ਲੈ ਕੇ ਜਾਣਾ। ਜੇ ਉਹਨਾਂ ਨੂੰ ਟਪਾਉਣੀ ਖਾਲ ਟਪਾਉਣੀ ਹੈ ਤਾਂ ਟਪਾਉਣੀ ਆ ਮੈਂ, ਆਏਂ ਨਹੀਂ ਹੈਗਾ ਵੀ ਦੋ ਮਿੰਟ ਦੇਖਿਆ ਵੀ ਨਹੀਂ ਸਾਲ ਟੱਪਦਾ ਹੀ ਨਹੀਂ ਇਹ ਤਾਂ, ਲੈ ਜਾਓ ਮੋੜ ਲਓ ਇਹਨੂੰ। ਇਹ ਜਿੱਦ ਨਹੀਂ ਪਕਾਉਣ ਦੇਣੀ ਘੋੜੇ ਦੀ, ਸਮਝ ਗਿਆ? ਇਹਨੇ ਪਿਆਰ ਵੀ ਰੱਖਣਾ ਹੈ, ਝਿੜਕ ਵੀ ਉਹੋ ਜਿਹੀ ਰੱਖਣੀ ਆ ਵੀ ਹਾਂ ਇਹਨੂੰ ਪਤਾ ਲੱਗੇ। ਮਾਰ ਛਾਲ ਹੁਣ ਜਾਂਦੇ ਜਾਂਦੇ ਛਾਲ ਇੰਨਾ ਟਾਈਮ ਨਹੀਂ
ਲੈ ਵੀ ਬੈਠਣ ਲੱਗਿਆ। ਇਹ ਲੈ
ਲੈ, ਦੇਖ ਲੈ ਇੱਥੇ ਹੀ ਲਮਕੀ ਜਾਂਦਾ ਲੱਤ ਆ ਜਾ।
ਕਿਆ?
ਕਿਆ ਮੇਰੀ ਗਲਤੀ ਆ?
ਗਿਰਿਆ ਨਹੀਂ ਹੈਗਾ, ਪਰ ਇੱਕ ਗੱਲ ਆ, ਚੜ ਗਿਆ ਪਰ
ਹੈਂ
ਮੈਂ ਵੀ ਚੜ ਜਾਂਦਾ
ਬਾਈ ਹੁਣ
ਚੜਾਇਆ ਧੱਕੇ ਨਾਲ
ਸੀ।
ਮੈਂ ਰੋ- ਰੋਜ਼ ਉੱਥੇ ਬੈਠਦਾ ਵੱਟ 'ਤੇ।
ਆ।
ਆ ਦੇਖੀ ਆ ਜੱਗੇ, ਲੱਤਾਂ ਵੀ ਇੰਨੀ ਵਾਰੀ ਸਿਖਾ ਲੀਆਂ ਇੱਥੇ ਤੇ ਨਾ ਇਹਨਾਂ ਨੇ ਜਾਂਦੇ ਜਾਂਦੇ ਇੱਥੇ ਲਾ ਲੈਣੀਆਂ ਲੱਤਾਂ, ਫੇਰ ਬੈਲੈਂਸ ਵਿਗੜ ਜਾਂਦਾ। ਇਹਨਾਂ ਨੂੰ ਦੱਸਿਆ ਆਹ ਘੁੱਟ, ਆਹ ਘੁੱਟ ਘੁੱਟ ਲੈ, ਆ ਲੈ ਹੱਥ ਨਹੀਂ ਪੈਂਦਾ ਹੁਣ ਤੇਰੇ, ਕਿਵੇਂ ਗਿਰ ਜੂਗਾ ਤੂੰ?
ਮੈਂ ਨਹੀਂ ਲਾਉਂਦਾ।
ਜਾਂ ਤੂੰ ਆਹ ਚੀਜ਼ ਵੀ ਘੁੱਟ ਲਈ, ਉਹ ਵੀ ਘੁੱਟ ਲਿਆ, ਤੇਰੀ ਆਹ ਆਹ ਉਂਗਲੀਆਂ ਵੀ ਮਚੋਲੀਆਂ, ਨਾੜ ਚੜ ਗਈ ਉਰੇ ਤੇ ਆਪੇ ਢਿੱਲੀਆਂ ਛੱਡ ਦੇਣਾ, ਗਿਰ ਜਾਣਾ, ਬੈਲੈਂਸ ਵਿਗੜ ਜਾਣਾ। ਕੱਲਾ ਆਹ ਇਹਦੇ ਸਿਰ ਪਰ ਇਹ ਚੀਜ਼ ਇਹ ਆਹ ਹੈ, ਠੀਕ ਆ? ਇਹਨੂੰ ਪਿਆਰ ਵੀ ਆਏ ਨਹੀਂ ਹੈਗਾ ਵੀ ਕੱਲਾ ਕੁੱਟ ਕੇ ਹੀ ਲਿਜਾਣਾ, ਵੀ ਝਿੜਕ ਕੇ ਪਿਆਰ ਵੀ ਦੇਣਾ ਵੀ ਚੱਲ ਪੁੱਤ ਤੁਰ, ਚੱਲ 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 ਪੁੱਤ ਵੀ ਕਹਿਣਾ, ਝਿੜਕਣਾ ਵੀ ਆ, ਸਾਰੇ ਕਾਹੇ ਨਾਲ ਤੁਰਨਾ ਇਹਨੇ। ਲੱਗੀ ਸਮਝ ਹੁਣ?
ਹਾਂਜੀ
ਹਾਂ
ਹਾਂਜੀ ਉੱਚੀ ਬੋਲ।
ਹਾਂਜੀ
ਹਾਂ ਹੁਣ ਜ਼ਬਾਨ ਨਹੀਂ ਨਿਕਲਦੀ, ਉਹ ਬਥੇਰਾ ਬੋਲਣੇ ਨੂੰ।
ਹੁਣ ਦੇ
ਚਲ ਅੱਗੇ
ਹੁਣ ਕਹਿ ਤਾ ਮੈਂ ਉਹੀ ਚੀਜ਼ਾਂ ਹੋਣੀਆਂ ਚਾਹੀਦੀਆਂ।
ਹਾਂ
ਆ ਦੇਖ ਲੈ ਹੁਣ ਇਹਨੂੰ, ਤੈਨੂੰ ਸੁਣਿਆ ਵੀ ਇਹਨੇ ਕਿਹਾ ਵੀ ਚੱਲ ਹੀਰੇ,
ਚਲੇ
ਨਹੀਂ ਨਹੀਂ ਕਿਹਾ ਹੀ ਨਹੀਂ।
ਮਾੜਾ ਕੈੜਾ ਹੋ ਕੇ ਕਹੀਦਾ ਹੁੰਦਾ।
ਰਤਨ
ਇਹਦਾ ਸਟੀਅਰਿੰਗ ਤੈਨੂੰ ਪਤਾ ਉਹ ਆ ਆ ਚੀਜ਼ ਹੈ ਨਾ, ਜਦ ਉਹ ਮੋੜਨਾ ਹੈ ਰੱਸਾ, ਤੂੰ ਐ ਨਹੀਂ ਹੈਗਾ ਵੀ ਉਹ ਢਿੱਲਾ ਛੱਡਤਾ ਇੱਥੇ ਲਾਤੀ ਗਰਦਨ ਘੋੜੇ ਦੀ, ਉਹਨੂੰ ਵੀ ਖਿੱਚ ਕੇ ਰੱਖ, ਖਿੱਚ ਉਹਨੂੰ ਵੀ, ਹਾਂ ਆ ਇੰਨਾ ਕੁ ਬਸ, ਇੰਨੇ ਕੁ ਆ ਵੀ ਬਾਂਹ ਨਾ ਐਂ ਕੱਢਣੀ ਆ ਵੀ ਚੱਲ, ਹਾਂ ਸਮਝ ਗਿਆ?
ਬਾਹਰ ਨੂੰ ਅੱਧ ਨੂੰ ਜਾਣਾ।
ਹੁਣ ਜੇ ਉਰੀ ਤੇ ਤੂੰ ਐਂ ਕਰਦਾ ਮੋੜੂਗਾ ਤਾਂ ਬੈਲੈਂਸ ਵਿਗੜਦਾ ਘੋੜੇ ਦੇ, ਦੰਦੀ ਵੱਢ ਦੇਣੀ ਤੇਰੇ। ਉਹ ਕਾਣ ਤਾਂ ਦਾ ਉਤੇ ਕੰਡਿਆਲਾ ਵੀ ਐਂ ਨਹੀਂ ਹੈਗਾ ਬੇਫਾਲਤੂ ਹਿਲਾਉਣਾ, ਕੰਡਿਆਲੇ ਪਰ ਵੀ ਐਨ ਆਹ ਮੋਢੇ ਤੈਨੂੰ ਕਿਹਾ ਲੌਕ ਕਰਕੇ ਰੱਖਣਾ,
ਖੜਾ ਤਾਂ ਹੈ ਠੀਕ।
ਹਾਂ, ਕੰਡਿਆਲਾ ਠੀਕ ਆ, ਕੋਈ ਨੀ, ਥੋੜੀ ਦੂਰ ਤੇ ਵੀ ਫੜ ਲੈ, ਇੱਥੇ ਜੇ ਜਿੱਥੇ ਖੜਾ ਹੈ ਕੋਈ ਚੱਕਰ ਨਹੀਂ, ਆਰਾਮ ਗੱਲ ਰਿਲੈਕਸ ਕਰਕੇ। ਇੰਨੇ ਆ ਆ ਇੰਨੀ ਕੁ ਰੱਖਣਾ, ਦੇਖ ਛੱਡੀ ਮਾੜਾ ਜਿਹਾ। ਹੁਣ ਉਰੇ ਤੇ ਫੜਦਾ ਤੂੰ, ਉਰੇ ਛੱਡ, ਆਹ ਫੜ, ਉਰੇ ਤੇ ਫੜ ਲਿਆ।
ਹੂੰ
ਆ ਆਹ ਹੱਥ 'ਚ ਥੋੜੇ ਜਿਹੇ ਵਾਲ ਆ ਜਾਣੇ ਤੇਰੇ, ਬਸ ਫੜ ਹੋ ਗਿਆ, ਬੈਲੈਂਸ ਬਣ ਗਿਆ ਨਾ। ਇੰਨੀਆਂ ਕੁ ਲਗਾਮਾਂ ਢਿੱਲੀਆਂ, ਜੇ ਘੋੜਾ ਤੈਨੂੰ ਦਿਖਦਾ ਤੇਜ਼ ਹੁੰਦਾ, ਥੋੜਾ ਜਿਹਾ ਛੱਡ ਆ, ਵਾਲ ਛੱਡ ਦੇ, ਐਂ ਖਿੱਚ ਲੈ, ਵਾਲ ਛੱਡ ਕੇ ਬਸ ਐਂ ਖਿੱਚ ਲੈਣਾ।
ਹੂੰ
ਹਾਂ, ਐਂ ਤੂੰ ਐਂ ਮਰੋੜੀ ਦੇਣੀ ਆ ਬਸ, ਐਂ ਮਰੋੜੀ ਦਿੰਦੀ ਸਾਰੇ ਤੇਰੇ ਵਾਲ, ਅੱਡਾ ਰੱਸਾ ਟਾਈਟ ਆ ਲੈ, ਹੋ ਗਈ ਲਗਾਮ ਟਾਈਟ।
ਨਾ ਥੋੜੇ ਜਿਹੇ ਵਾਲ ਆਏ ਨੇ ਵਿੱਚ।
ਬੈਲੈਂਸ ਵਿਗੜ ਕੇ ਦਿਖਾ ਦੇ ਫਿਰ ਦਿਮਾਗ ਆਏ ਨਹੀਂ ਹੈਗਾ। ਤੂੰ ਇਹ ਦਿਮਾਗ ਪਤਾ ਕਿਆ ਕਰਦੇ ਆ, ਜੇ ਹੁਣ ਇਹਨਾਂ ਨੂੰ ਦੇਖਣਾ ਵੀ ਘੋੜਾ ਰੋਕਣਾ ਜੇ ਅੱਗੇ, ਲੈ ਇਹਦੇ ਹੱਥ ਪਰ ਦਿਮਾਗ ਦੇ ਦੇਣਾ, ਸਾਰਾ ਹੀ ਦਿਮਾਗ ਦਾ ਜ਼ੋਰ ਉਰੇ, ਆਹ ਪਤਾ ਨਹੀਂ ਹੈਗਾ ਵੀ ਮੈਂ ਬੈਲੈਂਸ ਵੀ ਬਣਾ ਕੇ ਰੱਖਣਾ, ਫੇਰ ਗਿਰਦੇ ਆ ਸਾਰੇ।
ਫੇਰ ਕਹਿੰਦੇ ਆ
ਆਹ ਇਹਨੂੰ ਗੱਡੀ ਵਾਲਾ ਕੰਮ ਆ ਯਾਰ, ਗੱਡੀ ਨੂੰ ਰੇਸ ਬ੍ਰੇਕ ਨੂੰ ਆ ਲੱਤਾਂ ਨੂੰ ਦਿਮਾਗ ਦੇ ਦਿੰਦੇ ਆਪਾਂ ਵੀ ਇਹਨੇ ਆਪੇ ਰੋਕਣਾ। ਦੇਖੀ ਅਚਾਨਕ ਕੋਈ ਚੀਜ਼ ਆ ਗਈ ਤਾਂ ਦਿਮਾਗ ਨੇ ਥੋੜੀ ਇਸ਼ਾਰਾ ਦੇਣਾ ਵੀ ਰੋਕ ਲਾ, ਆਪਣੇ ਆਪ ਬ੍ਰੇਕ 'ਮਾ ਪੈਰ ਚਲੇ ਜਾਂਦਾ ਹੁੰਦਾ। ਉਹ ਚੀਜ਼ ਆ, ਇਹਨੇ ਐਂ ਘੁੱਟ ਕੇ ਰੱਖਣਾ। ਆ ਕੁੱਬ ਨਹੀਂ ਪਾਉਣਾ ਸਰੀਰ 'ਚ, ਜੇ ਕੁੱਬ ਪਾ ਕੇ ਬਹਿਣ ਲੱਗਾ ਪਿੱਠ ਦੀ ਪ੍ਰੋਬਲਮ ਹੋਣੀ।
ਤੇ ਆਹ ਸਿੱਧੀਆਂ
ਐਂ ਬਹਿਣ ਲੱਗ ਗਿਆ, ਐਂ ਆਕੜ ਕੇ ਬੈਠਾ,
ਜੇ ਐਂ ਬੈਠਾ ਐ ਨਾਲ ਗਿਰੂ, ਉਧਰ ਮੈਂ ਬੈਠਾ
ਐ ਐ ਐ ਮੂਹਰੇ ਟੂਹੀ ਕੱਢ, ਹਾਂ ਐ ਮਾੜਾ ਜਿਹਾ ਆਕੜ ਕੇ ਐ, ਸਰੀਰ ਵੀ ਮਾੜਾ ਜਿਹਾ ਖੁੱਲਦਾ ਸਰੀਰ,
ਪਿੱਛੇ ਨੂੰ ਰਹਿ, ਪਿੱਛੇ ਨੂੰ
ਉਧਰ ਮੈਂ ਬੈਠਾ ਹੈ।
ਹਾਂ ਐਂ ਬੈਠਣਾ। ਠੀਕ ਆ। ਹੁਣ ਹੁਣ ਦੱਸ ਦੇ ਹੋਰ ਕੋਈ ਪੁੱਛਣਾ ਫੇਰ ਨਾ ਕਹੀਂ ਮੈਨੂੰ ਦੱਸਦਾ ਨਹੀਂ।
ਦੇ ਗੇੜਾ ਦੇਖੀਏ ਫਿਰ ਤੇਰਾ।
ਹੁਣ ਤਾਂ ਇਹਨੇ ਹਜੇ ਤੁਰਨਾ ਨਹੀਂ ਇਹਦੇ ਕੋਲ, ਕੋਈ ਨਾ ਘਰ ਨੂੰ ਲੈ ਜਾਣ ਲੱਗੇ ਨੂੰ ਦੇਖ ਲੂੰਗਾ।
ਗਰਮੀਓ ਗਰਮੀ ਹੋ ਗਈ ਪੰਚ, ਉਹ ਵੀ ਗਰਮੀਓ ਗਰਮੀ ਹੋ ਗਈ ਆ, ਪਿੱਛੇ ਖੜਾ
ਹੈਂ
ਖੜਾ ਕੇ
ਚੱਲ ਫਿਰ ਗਰਮੀ ਆਈ, ਚੱਲ ਪੁੱਤ
ਬੋਲਦੇ ਹੈ ਨਹੀਂ।
ਨਾ ਫਿਰ ਆਹੋ ਜਿਹੜੀ ਗੱਲ ਸਿੱਖਣੀ ਸਿੱਖਣੀ ਉਹ।
ਚੱਲ
ਹਾਂ
ਫਿਰ ਸਿੱਖਣੀ ਵੀ ਪੁੱਛ ਲਿਆ ਕਰੋ, ਤੁਸੀਂ ਸਿੱਖਦੇ ਤਾਂ ਹੈ ਨਹੀਂ, ਸਿਖਾਈ ਵੀ ਸਿੱਖੀ ਨਹੀਂ, ਫਿਰ ਸਿੱਖਣੀ ਕਾਹਨੂੰ।
ਦੋਹੇ ਲੜੀ ਜਾਂਦੇ,
ਲੜ ਲੜਦੇ ਤਾਂ ਇੰਨਾ ਗਾ, ਮੈਂ ਤਾਂ ਹੈਰਾਨ ਆ ਯਾਰ ਭਾਈਆਂ, ਜਮਾ ਹੀ ਨਹੀਂ ਪਿਆਰ ਜੱਗੇ, ਇਹ ਨਹੀਂ ਚੱਲਦਾ ਇਹਨੂੰ, ਉਹ ਇਹਨੂੰ ਨਹੀਂ ਚੱਲਦਾ।
ਹਾਂ, ਲੜਦੇ ਬਹੁਤ ਆ। ਬਸ ਇੱਕ ਦੂਏ ਨੂੰ
ਜੇ ਮੈਂ
ਗਾਲਾਂ ਕੱਢੀ ਜਾਂਦੇ ਇੱਕ ਦੂਜੇ ਨੂੰ।
ਗਾਲਾਂ।
ਤੂੰ ਉਰੇ ਤੇ ਮਾੜਾ ਜਿਹਾ ਉੱਥੇ ਤੱਕ ਇਹਨੂੰ ਘੋੜਾ ਦੇ ਦੇ, ਦੇਖੀ ਗਾਲਾਂ ਸੁਣਦੀਆਂ।
ਹਾਂ, ਉਹ ਤਾਂ ਮੈਨੂੰ ਪਤਾ ਏ, ਜਦ ਹੁੰਦਾ ਨਹੀਂ ਤੂੰ ਇੱਕ ਦੂਏ ਨੂੰ ਗਾਲਾਂ ਕੱਢਦਾ ਜਾਂਦੇ ਹੁੰਦੇ, ਮੈਨੂੰ
ਉਹ ਯਾਰ ਛੇਤੀ ਫੜ ਲਾ, ਫੜ
ਹਾਂ ਐਂ ਥੋੜੀ ਹੁੰਦਾ, ਉਹਨੂੰ ਸਮਾਂ ਕਹੀਦਾ ਹੁੰਦਾ ਵੀ ਬਾਈ ਮੈਨੂੰ ਦੱਸ ਆਹ ਚੀਜ਼ ਮੈਨੂੰ ਪਤਾ ਨਹੀਂ, ਤੂੰ ਮੈਨੂੰ ਦੱਸ ਦੇ, ਮੈਂ
ਪਤਾ ਏ।
ਹਾਂ
ਤੈਨੂੰ ਦੱਸਦਾ ਵੀ ਤੈਨੂੰ ਨਹੀਂ ਪਤਾ। ਐਂ ਥੋੜੀ ਆ ਚਲੋ ਤੁਰ ਸਾਲਾ, ਆਹ ਨਹੀਂ ਕਰਦਾ ਉੱਤਰ ਥੱਲੇ, ਐਂ ਥੋੜੀ ਆ।
ਵਿੱਚੇ ਦੀ
ਜਾਨਵਰ ਆ ਇਹ।
ਉਹ ਵੀ ਸਮਝਦਾ ਇਹਨਾਂ ਦੀ
ਹਮ,
ਗੱਦੇ ਥੱਲੇ ਦੇਖ ਲੈ,
ਵੀ ਇਹ ਦੋਹੇ ਤਾਂ ਲੜੀ ਜਾਂਦੇ ਨੇ, ਮੇਰੇ ਪਰ ਕਿਆ ਧਿਆਨ ਦੇਣਾ।
ਉਹ ਤਾਂ ਹੈ ਉਹ। ਹਮ।
ਇਹ ਘੋੜਾ ਉਹੀ ਨਹੀਂ ਹੈਗੀ ਚੀਜ਼।
ਖੜਾ ਕਿੱਥੇ ਆ ਮੋਟਰਸਾਈਕਲ?
ਦਿਲ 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 ਨਾਲ ਦਿਲ ਬਹਿਣ ਦੀ ਤਾਂ ਦੂਰ ਦੀ ਗੱਲ, ਆਹ ਕੋਲ ਖੜਾ ਨਾ ਇਹ ਦਿਲ ਪੜ
ਮੈਂ ਬੈਠਾ ਨਹੀਂ,
ਬੈੱਡ ਵਾ ਪਈ ਤੀ,
ਲੈਂਦਾ ਵੀ ਹਾਂ ਡਰਦਾ ਨਹੀਂ।
ਮੈਂ ਬੜਾ
ਬਸ ਜਿੱਦਾਂ ਤੂੰ ਹੀ ਬੈਠਾ ਹੋਣਾ ਉੱਥੇ ਖੜਾ ਲਈ ਖੜਾ ਰਿਹਾ, ਕਿਆ ਕਿਹਾ ਤੋਰ।
ਦੇਖ ਲੈ ਇੱਥੇ ਦੀ ਬੈੱਡ
ਹਾਂ ਦੂਏ ਥਾਲੀ 'ਚ ਬੜਾ ਲੱਡੂ ਲੱਗਦਾ ਹੁੰਦਾ, ਉੱਪਰ ਬਹਿ ਗਿਆ ਤੈਂ ਮੁੱਕ, ਉਹਨੇ ਕਹਿਣਾ ਮੈਂ ਬੈਠਾ,
ਦੇਖ ਲੈ ਇੱਥੇ।
ਮੈਂ ਤਾਂ ਹੋਰ ਲੈਣਾ ਭਾਈ
ਤੁਰਿਆ ਤਾਂ ਹੈ ਨਹੀਂ ਉੱਥੇ।
ਆਉਂਦੇ ਤਾਂ ਫਿਰ।
ਆਹੀ ਤਾਂ ਚੀਜ਼ ਆ, ਦੂਏ ਬਾਅਦ ਚੋਂ ਤੂੰ ਥੱਲੇ ਉਤਰ ਕੇ ਕਹਿ ਦਿੰਦਾ, ਪਹਿਲਾਂ ਕਹੀਦਾ ਵੀ ਮੈਂ ਤੋਰ ਕੇ ਦਿਖਾਉਣਾ ਬਈ ਆਦੇ
ਚੱਲ ਦੇਖਦਾ ਹੁਣ।
ਅਰੇ
ਬੈਠਾ ਮੈਂ ਉੱਪਰ।
ਕੋਈ ਨਾ ਕੋਈ ਨਾ, ਇਹਨਾਂ ਟਰੈਕਟਰ ਖੜ ਜਾਂਦੇ ਕੋਈ ਨਾ। ਹੁਣ ਇਹਨੂੰ ਲੈ ਜਾਓ ਘਰ ਨੂੰ, ਸ਼ਾਇਦ ਐਂ ਹੀ ਲੈ ਕੇ ਜਾਈ ਇੱਧਰ ਨੂੰ, ਉਹ ਖੇਤ ਨੂੰ ਕੱਢ ਲੈ ਜਾ।
ਇੱਧਰ ਨੂੰ
ਪਤਾ ਕਿਆ, ਇੱਥੇ ਸੜਕ 'ਤੇ ਕੋਈ ਆ ਗਿਆ ਨਾ, ਸਿਆਦੇ ਦਾ ਔਖਾ ਹੋ ਜਾਣਾ। ਨਹੀਂ ਤੂੰ ਫੜ ਲੈ ਸਿਆਦੇ ਨੂੰ।
ਮੈਂ ਫੜ ਦੇਣਾ ਰਸਤਾ
ਵਿੱਚ ਨੂੰ ਲੈ ਜਾਓ, ਵਿੱਚ ਨੂੰ ਵੀ ਤਾਂ ਉਨਾ ਹੀ ਪੈਣਾ, ਉਹ ਵਿੱਚ ਨੂੰ ਲੈ ਜਾਓ, ਖੇਤ ਨੂੰ ਲੈ ਜਾਓ।
ਰੱਸਾ ਹੈਗਾ ਚੱਲ ਵਿੱਚ ਨੂੰ ਲੈ ਜਾ ਇੱਧਰ ਨੂੰ ਖੇਤ ਨੂੰ ਜਾ, ਲੈ ਜਾ ਸਾਹਿਬਾ। ਚੱਲ ਉੱਤਰ ਮੁੰਡਿਆ, ਚੱਲ ਉਹਦਾ ਨਾਲ ਇਹ ਆਪੇ ਲੈ ਕੇ ਆਉਂਗਾ।
ਚੱਲ ਵੀ
ਕੋਈ ਨਾ, ਰੁਕ ਜਾ ਰੁਕ ਜਾ ਰੁਕ ਜਾ, ਖੜਾ ਖੜਾ ਇਹਨੂੰ ਪਤਿਆ, ਇਹਨੂੰ ਬੁਲਾ, ਇਹਨੂੰ ਸਮਝਾ।
ਬੋਲ।
ਹੀਰੇ ਪੁੱਤ ਬਸ ਐਂ ਥਾਪੀ ਦੇ ਕਰ ਲੈ ਜਾ ਕੇ। ਹੁਣ ਸਿਰ ਹਟਾ ਕੇ ਹਟਿਆ ਨਾ, ਕੁੱਬ ਦੇ ਫੇਰ ਪਾ ਕੇ ਬਹਿ ਗਿਆ। ਐਂ ਬਹਿ ਜਾਂਦੇ ਆ। ਜਿਹੜਾ ਮੋਟਰਸਾਈਕਲ 'ਤੇ ਬੈਠਾ ਹੁੰਦਾ ਐਂ ਬਹਿੰਦਾ ਇਹ, ਐ ਹੈ ਹੀ ਨਹੀਂ ਤੜੇ ਨਹੀਂ ਸਰੀਰ 'ਚ ਵੀ ਐਂ ਖੜਾ ਮਾੜਾ ਛਾਤੀ ਤਾਣ ਕੇ।
ਉਹ ਤੂੜੀ ਬਣ ਗਈ ਤੁਹਾਡੀ ਅੱਜ?
ਬਣ ਗਈ।
ਤਿੰਨ ਟਰਾਲੀਆਂ ਚਾਰ ਬਣਾਈਆਂ ਨੇ।
ਬਣ ਗਈ, ਚੱਲ ਤੋਰ ਲੈ ਜਾ।
ਖੜਾ ਖੜਾ ਆ ਜੇ ਉਹਨੂੰ ਜਾਣ ਦੇ। ਰੱਸੀਆਂ ਚੱਕ ਲਾ ਪਈਆਂ ਓਏ, ਆ ਪਈਆਂ ਰੱਸੀਆਂ ਚੱਕ।
ਉਹ ਦੂਆ ਉੱਧਰ ਲੰਘ ਗਿਆ।
ਕੋਈ ਨਾ, ਉਹਨੇ ਆ ਜਾਣਾ, ਉਹ ਤਾਂ ਬਹੁਤ ਭੱਜ ਲੈਂਦਾ ਆਪੇ ਲੈ ਜਾਣਾ। ਚੱਲ ਪੁੱਤ ਚੱਲ, ਲੈ ਚੱਲ, ਕਹਿ ਪੁੱਤ ਚੋਰ ਐਂ ਕਰ, ਚੱਲ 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 ਪੁੱਤ ਕਰਤਾ ਹੱਟ ਤੇਰੇ।
ਚੱਲ ਅੱਗੇ, ਚੱਲ ਅੱਗੇ, ਹਾਂ ਚੱਲ ਚੱਲ।
ਐ ਹੌਲੀ ਹੌਲੀ ਖਿੱਚ ਕੇ ਰੱਖ ਜੰਡਿਆਲਾ, ਖਿੱਚ ਕੇ। ਹਾਂ ਲੈ ਚੱਲ ਲੈ ਚੱਲ, ਜਾਂਦਾ ਉਹਦੇ ਕਿਵੇਂ ਨੀ ਘੋੜਿਆਂ ਮਗਰ ਤਾਂ ਯਾਰ ਉਹ ਆਰਾਮ ਨਾਲ ਜਾਂਦਾ, ਉਹ ਤਾਂ ਉਦਮ ਤੇ ਉੱਥੇ ਤੇ ਨਹੀਂ ਲਿਆ ਹੋਇਆ। ਘੰਟਾ ਹੋ ਗਿਆ ਇਹਨਾਂ ਨੂੰ ਕਿਸੇ ਨੂੰ ਫੋਨ ਕਰਿਆ ਨੂੰ, ਘੰਟੇ ਬਾਅਦ ਉਰੇ ਤੱਕ ਪਹੁੰਚੇ ਆ ਉੱਥੇ ਤੇ।
ਹੂੰ, ਚੱਲ ਭੱਜੇ ਜਾਂਦੇ, ਲੈ ਫੜਵਾ ਦੇ।
ਹੂੰ। ਇਹੀ।